ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਜੀ ਸਤਿਗੁਰ ਨਾਨਕ, ਸਤਿਗੁਰ ਨਾਨਕ। ਸਭ ਤੇ ਵੱਡਾ ਜੀ ਸਤਿਗੁਰ ਨਾਨਕ, ਸਤਿਗੁਰ ਨਾਨਕ। ਸਭ ਤੇ ਵੱਡਾ ਜੀ ਸਤਿਗੁਰ ਨਾਨਕ, ਸਤਿਗੁਰ ਨਾਨਕ। ਸਭ ਤੇ ਵੱਡਾ ਜੀ ਸਤਿਗੁਰ ਨਾਨਕ, ਸਤਿਗੁਰ ਨਾਨਕ।
ਸਭ ਤੇ ਵੱਡਾ ਜੀ ਸਤਿਗੁਰ ਨਾਨਕ, ਸਤਿਗੁਰ ਨਾਨਕ। ਸਭ ਤੇ ਵੱਡਾ ਜੀ ਸਤਿਗੁਰ ਨਾਨਕ, ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਸਭ ਤੇ ਵੱਡਾ ਜੀ ਸਤਿਗੁਰ ਨਾਨਕ, ਸਤਿਗੁਰ ਨਾਨਕ ਸਭ ਤੇ ਵੱਡਾ ਜੀ, ਸਤਿਗੁਰ ਨਾਨਕ, ਸਤਿਗੁਰ ਨਾਨਕ।
ਸਭ ਤੇ ਵੱਡਾ ਜੀ, ਸਤਿਗੁਰ ਨਾਨਕ, ਸਤਿਗੁਰ ਨਾਨਕ। ਸਭ ਤੇ ਵੱਡਾ ਜੀ, ਸਤਿਗੁਰ ਨਾਨਕ, ਸਤਿਗੁਰ ਨਾਨਕ।
ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਔਰ ਬਾਬਾ ਬੁੱਢਾ ਸਾਹਿਬ ਜੀ ਦੀਆਂ ਨਜ਼ਰਾਂ ਦੇ ਨਾਲ ਹਰ ਮਹੀਨੇ ਦੇ ਲਾਸਟ ਐਤਵਾਰ ਵਾਲੇ ਦਿਨ ਆਪ ਸਰਬੱਤ ਸੰਗਤਾਂ ਇਕੱਤਰ ਹੋ ਕਰਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਦੇ ਤਪ ਸਥਾਨ ਤੇ ਨਤਮਸਤਕ ਹੋਣ ਜਾਂਦੇ ਹੋ। ਵੱਡਿਆਂ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜਿੱਥੇ ਅੰਮ੍ਰਿਤ ਵੇਲਾ ਸੰਭਾਲਦੇ ਆ ਔਰ ਨਾਲ ਹੀ ਸੰਗਤ ਨਾਲ ਮਿਲ ਕੇ ਜਪਦੇ ਆ ਸਤਿਨਾਮ ਸ੍ਰੀ। ਇਹ ਉੱਤਮ ਭਾਗ ਹੋਣ ਸੰਗਤ ਮਿਲਦੀ ਹੈ। ਉੱਤਮ ਭਾਗ ਆ ਸੰਗਤ ਨਾਲ ਮਿਲ ਕੇ ਜਪਿਆ ਜਾਂਦਾ। ਉਸ ਤੋਂ ਵੀ ਉੱਤਮ ਭਾਗ ਉਦੋਂ ਹੁੰਦੇ ਨੇ ਜਦੋਂ ਸੰਗਤ 'ਚ ਆਪਾਂ ਹੱਥੀਂ ਸੇਵਾ ਕਰਦੇ ਆਂ। ਉਸ ਤੋਂ ਵੀ ਉੱਤਮ ਭਾਗ ਉਦੋਂ ਹੁੰਦੇ ਨੇ ਜਦੋਂ ਅਸੀਂ ਮਾਇਆ ਸੰਗਤ ਵਾਸਤੇ ਖਰਚ ਕਰਦੇ ਆਂ। ਇਹ ਜਿਹੜੀਆਂ ਬਰਕਤਾਂ ਨੇ ਪਰਮੇਸ਼ਰ ਹੌਲੀ ਹੌਲੀ ਝੋਲੀ ਦੇ ਵਿੱਚ ਪਾਉਂਦਾ ਆ। ਜਦੋਂ ਅਸੀਂ ਪਹਿਲਾਂ ਮਨ ਬਣਦਾ ਸੰਗਤ ਨਾਲ ਰਲੀਏ, ਫਿਰ ਜੀ ਕਰਦਾ ਆ ਨਾਮ ਜਪੀਏ, ਫਿਰ ਹੌਲੀ ਹੌਲੀ ਜੀ ਕਰਦਾ ਸੰਗਤ ਦੀ ਸੇਵਾ ਕਰੀਏ, ਜੂਠੇ ਭਾਂਡੇ ਮਾਂਜੀਏ, ਜੋੜੇ ਝਾੜੀਏ, ਪੱਖੀ ਝੱਲੀਏ। ਫਿਰ ਹੌਲੀ ਹੌਲੀ ਇੱਕ ਦਿਨ ਐਸਾ ਆ ਜਾਂਦਾ ਕਿ ਦਸਾਂ ਨੌਵਾਂ ਦੀ ਕਿਰਤ ਜੋ ਕਰਦੇ ਆ, ਉਹਦੇ ਚੋਂ ਦਸਵੰਧ ਕੱਢ ਕੇ ਸੰਗਤਾਂ ਦੀ ਸੇਵਾ ਵੀ ਕਰੀਏ। ਇਹ ਅਵਸਥਾਵਾਂ ਬਦਲਦੀਆਂ ਜਾਂਦੀਆਂ ਨੇ। ਫਿਰ ਇੱਥੇ ਆਣ ਕੇ ਜਿਉਂ-ਜਿਉਂ ਸੰਗਤ ਵਿੱਚ ਵਿਚਰੀਦਾ, ਪਤਾ ਲੱਗਣ ਲੱਗ ਪੈਂਦਾ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। 200-400, 500 ਰੁਪਈਆ ਜਿਹੜਾ ਗੁਰੂ ਨਿਮਿਤ, ਸੰਗਤ ਨਿਮਿਤ ਆਪਾਂ ਖਰਚ ਕਰਦੇ, ਉਹਨੇ ਹਜ਼ਾਰਾਂ ਹੀ ਸਾਡੇ ਗੁਰੂ ਨੇ ਬਚਾ ਲੈਣੇ ਹੁੰਦੇ ਨੇ। ਉਹ ਵੱਖਰੀ ਗੱਲ ਹੈ ਕਿ ਜਦੋਂ ਸਾਡੀ ਜੇਬ ਵਿੱਚੋਂ ਜਾਂਦੇ ਤੇ ਸਾਨੂੰ ਮਹਿਸੂਸ ਹੁੰਦਾ ਕਿ ਸਾਡੀ ਮਾਇਆ ਲੱਗਦੀ ਪਈ ਆ, ਅਸੀਂ ਹੱਥ ਪਛਾਂਹ ਨੂੰ ਖਿੱਚਦੇ ਆਂ, ਪਰ ਜਿੰਨਾ ਵੱਡੀ ਸੇਵਾ ਕਰਾਂਗੇ, ਓਨੀ ਵੱਡੀ ਬਰਕਤ ਹੈ। ਜਿੰਨੀ ਵੱਡੀ ਕਮਾਈ ਗੁਰੂ ਲੇਖੇ ਲਾਵਾਂਗੇ, ਓਨੀ ਵੱਡੀ ਆਣ ਕੇ ਬਰਕਤ ਤੁਹਾਡੀ ਝੋਲੀ ਵਿੱਚ ਪਵੇਗੀ। ਕਿਉਂਕਿ ਦਸਵੰਧ ਕੱਢਣਾ, ਇਹਦਾ ਮਤਲਬ ਇਹ ਹੁੰਦਾ ਆ ਕਿ ਜਿਹੜੀ ਦਸਵੰਧ ਤੁਸੀਂ ਗੁਰੂ ਲੇਖੇ ਲਾ ਰਹੇ ਹੋ, ਬਾਕੀ ਦੀ ਜਿਹੜੀ ਕਮਾਈ ਹੈ, ਉਹਦੇ ਵਿੱਚ ਵੀ ਪਰਮੇਸ਼ਰ ਬਰਕਤਾਂ ਪਾ ਦਿੰਦਾ ਆ। ਇਸ ਕਰਕੇ ਆਪਾਂ ਵੱਡੇ ਭਾਗਾਂ ਵਾਲੇ ਆਂ, ਜਿਹੜੇ ਸੰਗਤ ਨਾਲ ਮਿਲ ਕੇ ਜਪ ਰਹੇ ਆਂ ਸਤਿਨਾਮ ਸ੍ਰੀ। ਤੇ ਰੁਪਈਆ ਧੇਲੀ ਗੁਰੂ ਨਿਮਿਤ ਦਾਨ ਪੁੰਨ ਵੀ ਮਹੀਨੇ ਬਾਅਦ ਹੋ ਜਾਂਦਾ। ਐਨੇ ਚਾਅ ਦੇ ਨਾਲ ਆਇਆ ਕਰੋ, ਐਨੀ ਸ਼ਰਧਾ ਦੇ ਨਾਲ ਆਇਆ ਕਰੋ ਕਿ ਮੇਰੇ ਬਾਬੇ ਬੁੱਢੇ ਨੇ ਸਾਡੇ ਵਾਸਤੇ ਦਰਵਾਜ਼ੇ ਖੋਲ੍ਹ ਕੇ ਰੱਖੇ ਨੇ, ਉਹ ਸਾਨੂੰ ਉਡੀਕਦਾ ਪਿਆ ਆ। ਐਨਾ ਪ੍ਰੇਮ, ਐਨੀ ਅੰਦਰ ਖਿੱਚ ਪਵੇ ਕਿ ਭੱਜ ਭੱਜ ਕੇ ਜਾਈਏ। ਜਿੰਨਾ ਮਰਜ਼ੀ ਕਲਯੁਗ ਆਪਣਾ ਜ਼ੋਰ ਲਾਵੇ, ਜਿੰਨੀਆਂ ਮਰਜ਼ੀ ਆਪਣੀਆਂ ਵਿਉਂਤਾਂ ਬਣਾਵੇ, ਪਰ ਇਸ ਦਰ ਤੋਂ ਵਾਂਝੇ ਨਾ ਰਿਹਾ ਕਰੀਏ। ਇਸ ਦਰ ਤੇ ਉਹ ਬਰਕਤਾਂ ਮਿਲ ਜਾਂਦੀਆਂ ਨੇ, ਜਿਹਨੂੰ ਦੁਨੀਆ ਤੋਂ ਜਵਾਬ ਮਿਲ ਜਾਵੇ, ਉਹਨੂੰ ਬਾਬੇ ਬੁੱਢੇ ਦੇ ਕੋਲੋਂ ਮਿਲਦਾ ਜੇ। ਪਤਾ ਨਾ ਗੁਰ ਇਤਿਹਾਸ ਦੇ ਵਿੱਚ ਵੀ ਇਹ ਗੱਲ ਕਿ ਮਾਂ ਗੰਗਾ ਨੂੰ ਚਾਰ ਚੁਫੇਰਿਓਂ ਜਵਾਬ ਸੀਗਾ ਕਿ ਨਹੀਂ, ਤੇ ਕਿੰਨਿਆਂ ਸਾਲਾਂ ਬਾਅਦ ਬਾਬੇ ਬੁੱਢੇ ਦੇ ਦਰ ਤੋਂ ਪੁੱਤਰਾਂ ਦੀਆਂ ਦਾਤਾਂ ਮਿਲੀਆਂ। ਬਾਬਾ ਬੁੱਢਾ ਸਾਹਿਬ ਜੀ ਨੇ ਸਾਰੀਆਂ ਬਰਕਤਾਂ ਝੋਲੀ 'ਚ ਮਾਂ ਗੰਗਾ ਦੇ ਪਾ ਦਿੱਤੀਆਂ। ਤੇ ਜੇ ਉਹ ਮਾਂ ਗੰਗਾ ਦੇ ਪਾ ਸਕਦੇ ਨੇ, ਤੇ ਅਸੀਂ ਵੀ ਸ਼ਰਧਾ ਧਾਰ ਕੇ ਪ੍ਰੇਮ ਦੇ ਨਾਲ, ਚਾਅ ਦੇ ਨਾਲ ਆਵਾਂਗੇ, ਤੇ ਬਾਬਾ ਬੁੱਢਾ ਸਾਹਿਬ ਸਾਡੀਆਂ ਵੀ ਬਰਕਤਾਂ, ਝੋਲੀਆਂ ਨੇ ਜਿਹੜੀਆਂ ਬਰਕਤਾਂ ਦੇ ਨਾਲ ਭਰਨਗੇ। ਗੱਲ ਆ ਸ਼ਰਧਾ ਦੀ, ਗੱਲ ਆ ਪ੍ਰੇਮ ਦੀ। ਚਾਅ ਚੜ੍ਹ ਜਾਵੇ, ਭਾਵੇਂ ਇੱਥੇ ਖਾਣ ਪੀਣ ਨੂੰ ਦੁਨੀਆ ਦੇ ਪਦਾਰਥ ਕੁਝ ਵੀ ਨਾ ਮਿਲਣ, ਭਾਵੇਂ ਕਿ ਬਾਬਾ ਬੁੱਢਾ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦਾ। ਐਸ ਵੇਲੇ ਕਿਹੜਾ ਪਨੀਰ ਦੇ ਪਕੌੜੇ ਖਵਾਉਂਦਾ, ਐਸ ਵੇਲੇ ਕਿਹੜਾ ਐਵੇਂ ਐਵੇਂ ਦੇ ਪਦਾਰਥ ਗਰਮ ਗਰਮ ਬਣਾ ਕੇ ਛਕਾਉਂਦਾ। ਇਹ ਇੱਕ ਚਾਅ ਹੀ ਆ।
ਤੁਸੀਂ ਅਰਦਾਸ ਕੀਤੀ, ਉਹਨਾਂ ਦੀ ਮੰਨਤ ਪੂਰੀ ਹੋਈ। ਪਿਛਲੇ ਮਹੀਨੇ ਅਰਦਾਸ ਕੀਤੀ ਤੇ ਐਸ ਮਹੀਨੇ ਮੰਨਤ ਬਾਬਾ ਬੁੱਢਾ ਸਾਹਿਬ ਜੀ ਨੇ ਪੂਰੀ ਕਰਤੀ ਤੇ ਤੁਹਾਨੂੰ ਉਹਦੇ ਰੂਪ ਚ ਛਕਾ ਰਹੇ ਆ ਨਾ। ਇਹ ਸਾਰੀ ਕਿਰਪਾ ਉਹਦੀ ਹੈ। ਨਹੀਂ ਤੇ ਐਸ ਵੇਲੇ ਰਿਸ਼ਤੇਦਾਰ ਆ ਜਾਵੇ ਤੇ ਬੂਹਾ ਨਹੀਂ ਖੋਲ੍ਹੀਦਾ, ਕਿੱਥੇ ਆ ਗਿਆ, ਤੇ ਚਾਅ ਦੇ ਨਾਲ ਉਡੀਕਦੇ ਆ। ਇਹ ਸਾਰੀ ਬਰਕਤ ਬਾਬੇ ਬੁੱਢੇ ਦੀ ਹੈ। ਇਸ ਕਰਕੇ ਜਦੋਂ ਵੀ ਇਹ ਦਿਨ ਆਉਂਦਾ, ਚਾਅ ਦੇ ਨਾਲ, ਖੁਸ਼ੀਆਂ ਦੇ ਨਾਲ ਯਾਦ ਕਰਿਆ ਕਰੋ, ਧਿਆਨ ਧਰਨਾ ਸ਼ੁਰੂ ਕਰਿਆ ਕਰੋ। ਬਾਬਾ ਬੁੱਢਿਆ, ਅਸੀਂ ਕਿੱਡੇ ਭਾਗਾਂ ਵਾਲੇ ਆਂ ਜੋ ਅਸੀਂ ਤੇਰੀ ਨਜ਼ਰ ਦੇ ਵਿੱਚ ਹਾਂ। ਸਾਨੂੰ ਐਡਾ ਵੱਡਾ ਸਬੱਬ ਮਿਲਿਆ ਕਿ ਅਸੀਂ ਤੇਰੀ ਬੁੱਕਲ ਦੇ ਵਿੱਚ ਇੱਧਰ ਜਨਮ ਲਿਆ ਆ, ਤੇਰੀ ਬੁੱਕਲ ਦੇ ਵਿੱਚ ਪੈਦਾ ਹੋਏ ਆਂ। ਜੇ ਅੱਜ ਦੂਰ ਹੁੰਦੇ ਤੇ ਕਿੱਥੇ ਦਰਸ਼ਨ ਹੋਣੇ ਸੀ? ਸਭ ਤੋਂ ਵੱਡਾ ਬਾਬੇ ਬੁੱਢੇ ਦਾ ਅਸਥਾਨ ਉਹ ਰਮਦਾਸ ਹੈ। ਵੱਖਰੀ ਗੱਲ ਆ ਕਿ ਬੀੜ ਬਾਬਾ ਬੁੱਢਾ ਸਾਹਿਬ ਸ਼ਹਿਰ ਦੇ ਨੇੜੇ ਹੋਣ ਕਰਕੇ ਮਸ਼ਹੂਰ ਹੋ ਗਿਆ। ਦਰਬਾਰ ਸਾਹਿਬ ਦੀ ਸਾਰੀ ਸੰਗਤ ਉਧਰ ਨੂੰ ਜਾਂਦੀ, ਇਹ ਸਾਈਡ ਤੇ ਬਾਰਡਰ ਏਰੀਏ ਕਰਕੇ ਰਹਿ ਜਾਂਦੀ ਇਸ ਪਾਸੇ ਸੰਗਤ ਆਉਣ ਤੋਂ। ਪਰ ਇਹ ਸਭ ਤੋਂ ਪਵਿੱਤਰ ਅਸਥਾਨ ਹੈ। ਇੱਥੇ ਬਾਬੇ ਬੁੱਢੇ ਨੇ ਬਹਿ ਕੇ ਤਪ ਕੀਤਾ, ਨਾਮ ਜਪਿਆ, ਸਿਮਰਨ ਕਮਾਈ ਕੀਤੀ ਹੈ। ਤੇ ਜਿੱਥੇ ਕਮਾਈਆਂ ਕੀਤੀਆਂ ਹੋਣ, ਉੱਥੋਂ ਕਮਾਈਆਂ ਝੋਲੀ 'ਚ ਪੈਂਦੀਆਂ ਨੇ। ਉੱਥੇ ਤਪ ਕੀਤਾ, ਤੁਹਾਡੀ ਝੋਲੀ 'ਚ ਤਪ ਪਵੇਗਾ। ਆਹ ਹੁਣ ਤੁਹਾਡੀ ਝੋਲੀ 'ਚ ਤਪ ਐਡਾ ਵੱਡਾ ਪਿਆ ਪੈਦਲ ਚੱਲਣ ਦਾ, ਅੰਮ੍ਰਿਤ ਵੇਲੇ ਉੱਠ ਕੇ ਤੇ ਤੁਸੀਂ ਨਾਲ ਤਪ ਵੀ ਕਰ ਰਹੇ ਹੋ ਤੇ ਜਪ ਵੀ ਰਹੇ ਹੋ। ਸਤਿਨਾਮ ਸ੍ਰੀ। ਇਹ ਤਪ ਵੀ ਆ ਤੇ ਨਾਲ ਜਪ ਵੀ ਹੈ ਔਰ ਨਾਲ ਸੇਵਾ ਵੀ ਹੋ ਰਹੀ ਹੈ। ਬੀੜ ਬਾਬਾ ਬੁੱਢਾ ਸਾਹਿਬ ਵਿਖੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਉੱਥੇ ਸੇਵਾ ਕੀਤੀ ਹੈ, ਉੱਥੇ ਸੰਗਤਾਂ ਵਾਸਤੇ ਅਨਾਜ ਉਗਾਇਆ, ਸਬਜ਼ੀਆਂ ਉਗਾਈਆਂ, ਪਰ ਇੱਥੇ ਆਣ ਕੇ ਤਪ ਕੀਤਾ ਔਰ ਉਸ ਤਪ ਦੀ ਬਦੌਲਤ ਆਪਾਂ ਵੀ ਅੱਜ ਅੰਮ੍ਰਿਤ ਵੇਲਾ ਸੰਭਾਲ ਕੇ ਉਹਨੂੰ ਯਾਦ ਕਰ ਰਹੇ ਹਾਂ। ਮਹਾਂਪੁਰਖਾਂ ਦੀ ਬਰਕਤ ਦੇ ਨਾਲ ਜੋ ਉਹਨਾਂ ਦੇ ਪੂਰਨਿਆਂ ਤੇ ਆਪਾਂ ਚੱਲ ਰਹੇ ਹਾਂ ਔਰ ਨਾਮ ਦੀ ਕਮਾਈ ਕਰਦੇ ਪਏ ਹਾਂ। ਇਹ ਵੱਡੇ ਭਾਗ ਹੋਣ ਤੇ ਸਾਧੂਆਂ ਦੇ ਪੂਰਨਿਆਂ ਤੇ ਚੱਲਿਆ ਜਾਂਦਾ, ਸੰਤਾਂ ਦੇ ਪੂਰਨਿਆਂ ਤੇ ਚੱਲਿਆ ਜਾਂਦਾ, ਰੱਬ ਦੇ ਪਿਆਰਿਆਂ ਦੇ ਚੱਲੇ ਹੋਏ ਮਾਰਗ ਤੇ ਚੱਲਿਆ ਜਾਂਦਾ ਆ। ਜੇ ਮਾੜੇ ਭਾਗ ਨੇ, ਉਹ ਨੇੜੇ ਵੀ ਸਾਧੂ ਦੇ ਰਹਿ ਕੇ ਕੁਛ ਖੱਟ ਨਹੀਂ ਸਕਦੇ, ਤੇ ਜੇ ਚੰਗੇ ਭਾਗ ਹੋਣ ਤੇ ਉਹਨਾਂ ਦੀ ਕਮਾਈ ਦਾ ਕਿਣਕਾ ਹਿਰਦੇ ਵਿੱਚ ਵਸ ਜਾਂਦਾ ਆ। ਕਿਉਂਕਿ ਦੁਨੀਆ ਦੇ ਮਾਰਗ ਤੇ ਚੱਲਣ ਵਾਲੇ ਸਾਰੇ ਨੇ, ਆਪਣੇ ਪਿਓ ਦੀ ਜਾਇਦਾਦ ਸੰਭਾਲਣ ਵਾਲੇ ਸਾਰੇ ਨੇ, ਪਰ ਉਹ ਸੰਗਤਾਂ ਭਾਗਾਂ ਵਾਲੀਆਂ ਹੁੰਦੀਆਂ ਨੇ ਜਿਹੜੀਆਂ ਆਪਣੇ ਨਾਮ ਦੀ ਕਮਾਈ ਨੂੰ ਸੰਭਾਲਦੀਆਂ ਨੇ। ਕਿਉਂਕਿ ਦੁਨੀਆ ਦੇ ਲੋਕ ਉਹ ਧਨ ਇਕੱਠਾ ਕਰਦੇ ਨੇ ਜਿਹੜਾ ਧਨ ਮਰਨ ਤੋਂ ਬਾਅਦ ਇੱਥੇ ਹੀ ਰਹਿ ਜਾਣਾ, ਔਰ ਸਾਧੂ ਜਨ ਨੇ ਉਹ ਕਮਾਈ ਇਕੱਠੀ ਕਰਦੇ ਨੇ ਜਿਹੜੀ ਇਸ ਲੋਕ ਦੇ ਵਿੱਚ ਵੀ ਕੰਮ ਆਉਂਦੀ ਹੈ ਔਰ ਦੁਨੀਆ ਦੇ ਕਾਰਜ ਸਵਾਰਦੀ ਹੈ, ਤੇ ਇਸ ਸੰਸਾਰ ਤੋਂ ਜਦੋਂ ਜਾਂਦੇ ਨੇ ਉੱਥੇ ਵੀ ਉਹ ਸਹਾਇਤਾ ਕਰਦੀ ਹੈ। ਤੇ ਮਹਾਰਾਜ ਇਸੇ ਕਰਕੇ ਬਾਣੀ ਚ ਕਹਿੰਦੇ ਨੇ, ਕੱਚੜਿਆਂ ਸਿਉਂ ਤੋੜ ਢੂੰਡ ਸੱਜਣ ਸੰਤ ਪੱਕਿਆਂ। ਜਿਹੜੇ ਪੱਕੇ ਸੰਤ ਨੇ, ਸਾਧੂ ਨੇ, ਉਹਨਾਂ ਦਾ ਪੱਲਾ ਓੜ, ਉਹਨਾਂ ਦਾ ਪੱਲਾ ਲੱਭ ਤੇ ਉਹਨਾਂ ਦੇ ਪੱਲੇ ਨਾਲ ਜੁੜ ਕੇ ਜਪ ਸਤਿਨਾਮ ਸ੍ਰੀ। ਉਹ ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਪਿਆਰੇ ਜੀ, ਦੁਨੀਆ ਛੱਡੇ ਜਿਉਂਦਿਆਂ ਨੂੰ। ਪਿਆਰੇ ਜੀ, ਦੁਨੀਆ ਛੱਡੇ ਜਿਉਂਦਿਆਂ ਨੂੰ।
ਛੱਡੇ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ।
ਇਹ ਦੁਨੀਆ ਦੇ ਜਿਹੜੇ ਲੋਕ ਨੇ, ਅੱਜ ਤੁਹਾਡੇ ਨਾਲ ਆਪਣਾਪਣ ਦਿਖਾਉਣਗੇ। ਜਿਸ ਦਿਨ ਤੁਹਾਡੇ ਤੋਂ ਇਹਨਾਂ ਦੀ ਲੋੜ ਨਾ ਕੋਈ ਪੂਰੀ ਹੋਈ, ਉਸ ਦਿਨ ਇਹਨਾਂ ਨੇ ਕਹਿਣਾ, "ਤੂੰ ਮੇਰਾ ਕੁਝ ਨਹੀਂ ਲੱਗਦਾ।" ਇਹਨਾਂ ਨੇ ਛੱਡ ਜਾਣਾ ਆ। ਪਰ ਸਾਧੂ ਦੀ ਕੀਤੀ ਹੋਈ ਸੰਗਤ ਨੇ ਤੁਹਾਡਾ ਬੇੜਾ ਪਾਰ ਲਾ ਦੇਣਾ ਆ। ਕੀਤੀ ਹੋਈ ਕਮਾਈ ਨੇ ਪਤਾ ਨਹੀਂ ਕਿਹੜੇ ਵੇਲੇ ਉਜਾਗਰ ਹੋ ਕਰਕੇ ਸਾਨੂੰ ਇਸ ਭਵਜਲ ਸਾਗਰ ਤੋਂ ਪਾਰ ਲਾ ਦੇਣਾ ਆ। ਤੇ ਜਿਹੜੇ ਜੀਵ ਇਸ ਗੱਲ ਨੂੰ ਸਮਝਦੇ ਨੇ, ਉਹ ਅਰਦਾਸ ਹੀ ਇਹ ਕਰਦੇ ਨੇ ਕਿ ਸਤਿਗੁਰੂ, ਮੈਨੂੰ ਐਸਿਆਂ ਦੇ ਸੰਗ ਲਾ ਕੇ ਰੱਖੀਂ, ਜਿਹੜੇ ਆਪ ਜਪੈ ਅਵਰੈ ਨਾਮ ਜਪਾਵੈ। ਜਿਹੜੇ ਆਪ ਜਪਦੇ ਨੇ ਤੇ ਹੋਰਨਾਂ ਨੂੰ ਜਪਾਉਂਦੇ ਨੇ, ਮੈਨੂੰ ਉਹਨਾਂ ਦੇ ਲੜ ਲਾ ਕੇ ਰੱਖੀਂ। ਤੇ ਫਿਰ ਰੱਬ ਵੀ ਮਿਹਰ ਦੀ ਨਜ਼ਰ ਕਰਦਾ। ਇੱਕ ਦਿਨ ਐਸਾ ਆ ਜਾਂਦਾ, ਲੱਭਦਿਆਂ ਲੱਭਦਿਆਂ ਪੂਰੇ ਲੱਭ ਜਾਂਦੇ ਨੇ। ਸੰਤ ਨੇ ਜਿਹੜੇ, ਸੱਜਣ ਨੇ, ਮਿੱਤਰ ਪਿਆਰੇ ਨੇ, ਉਹ ਪੱਕੇ ਲੱਭ ਜਾਂਦੇ ਨੇ। ਫਿਰ ਉਹਨਾਂ ਦੇ ਸੰਗ ਲੱਗ ਕੇ ਜਪਿਆ ਜਾਂਦਾ ਸਤਿਨਾਮ ਸ੍ਰੀ। ਕਿਉਂਕਿ ਜਿੰਨਾ ਚਿਰ ਅਸੀਂ ਦੁਨੀਆ ਦੇ ਨਾਲ ਜੁੜੇ ਰਹਿੰਦੇ ਆਂ ਤੇ ਦੁਨੀਆ ਦੇ ਪਦਾਰਥਾਂ ਦੀ ਭੁੱਖ ਵੱਧਦੀ ਜਾਂਦੀ ਹੈ। ਜਦੋਂ ਸਾਧੂ ਦੇ ਨਾਲ ਜੁੜਦੇ ਆਂ, ਸੰਤ ਦੇ ਨਾਲ ਜੁੜਦੇ ਆਂ, ਉਦੋਂ ਸਾਡੇ ਅੰਦਰ ਭੁੱਖ ਲੱਗਦੀ ਹੈ, ਵੱਧਦੀ ਹੈ ਨਾਮ ਦੀ। ਸਾਚੇ ਨਾਮ ਕੀ ਲਾਗੈ ਭੂਖ, ਇਤ ਭੂਖੈ ਖਾਏ ਚਲੀਐ ਦੂਖ। ਜਦੋਂ ਨਾਮ ਦੀ ਭੁੱਖ ਵਧੇਗੀ, ਉਦੋਂ ਦੁੱਖਾਂ ਦਾ ਨਿਪਟਾਰਾ ਹੋਵੇਗਾ। ਜਦੋਂ ਨਾਮ ਦੀ ਭੁੱਖ ਵਧੇਗੀ, ਉਦੋਂ ਦੁੱਖ ਦੂਰ ਹੋਵਣਗੇ।
ਤੇ ਜਿਹੜੇ ਰੱਬ ਦੇ ਪਿਆਰਿਆਂ ਨਾਲ ਜੁੜੇ ਰਹਿੰਦੇ ਨੇ, ਉਹ ਕੁਝ ਖੱਟ ਜਾਂਦੇ ਨੇ। ਤੇ ਜਿਹੜੇ ਐਵੇਂ ਆਪਣੀਆਂ ਮਨ ਆਈਆਂ ਕਰਦੇ ਨੇ, ਆਪਣੇ ਮਨ ਪਿੱਛੇ ਲੱਗ ਕੇ ਭਟਕਦੇ ਫਿਰਦੇ ਨੇ, ਕਦੀ ਓਧਰ ਕਦੀ ਓਧਰ, ਉਹ ਫਿਰ ਇਸ ਸੰਸਾਰ ਤੋਂ ਖਾਲੀ ਜਾਂਦੇ ਨੇ। ਕਦੀ ਵੀ ਨਾ ਡੋਲਿਆ ਕਰੋ ਕਿ ਸਾਡਾ ਆਹ ਕੰਮ ਨਹੀਂ ਬਣਿਆ, ਅਸੀਂ ਗੁਰੂ ਦਾ ਲੜ ਛੱਡ ਦਈਏ, ਅਸੀਂ ਸੰਤ ਦਾ ਲੜ ਛੱਡ ਦਈਏ। ਪਤਾ ਨਹੀਂ ਨਾਮ ਜਪਦਿਆਂ ਜੇ ਦੁੱਖ ਆਇਆ, ਸਿਮਰਨ ਕਰਦਿਆਂ ਦੁੱਖ ਆਇਆ, ਉਹ ਕਿੱਡਾ ਵੱਡਾ ਹੋਵੇਗਾ ਪਰਮੇਸ਼ਰ ਨੇ ਕੱਟਣਾ। ਇਹ ਸੋਚਿਆ ਕਰੀਏ ਕਿ ਬਾਬੇ ਬੁੱਢੇ ਦੇ ਦਰ ਤੇ ਜਾਂਦਿਆਂ ਪਰੇਸ਼ਾਨੀ ਆਈ ਐ, ਖਰੇ ਜੇ ਨਾ ਜਾਂਦੇ ਹੁੰਦੇ ਤੇ ਕਿੱਡੀ ਵੱਡੀ ਆਉਣੀ ਸੀਗੀ, ਕਿੱਡੀ ਵੱਡੀ ਪਰੇਸ਼ਾਨੀ ਨੇ ਆਣ ਕੇ ਘੇਰਾ ਪਾਉਣਾ ਸੀ। ਇਹ ਤੇ ਉਹਦੇ ਦਰ ਤੇ ਜਾ ਰਹੇ ਆ, ਜੇ ਆਈ ਆ ਤੇ ਕੱਟਣੀ ਵੀ ਉਹਨੇ ਹੀ ਆ। ਡੋਲਣ ਨਾ ਦਿਆ ਕਰੀਏ। ਤੇ ਇਸ ਕਰਕੇ ਜਿਹੜੇ ਉਹਦੇ ਤੇ ਭਰੋਸਾ ਰੱਖਦੇ ਨੇ, ਉਹ ਬੜਾ ਕੁਝ ਖੱਟਦੇ ਨੇ। ਉਹ ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ। ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ। ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ। ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ। ਜਿਨ੍ਹਾਂ ਨੂੰ ਸਿਦਕ ਨਾ ਤੇਰੇ ਦਰ ਤੋਂ ਆਇਆ, ਉਹ ਤਾਂ ਖਾਲੀ ਗਏ ਜਹਾਨੋਂ। ਜਿਨ੍ਹਾਂ ਨੇ ਸਿਦਕ ਨਾ ਦਰ ਤੇਰੇ ਤੋਂ ਪਾਇਆ, ਉਹ ਤਾਂ ਗਏ ਜਹਾਨੋਂ ਖਾਲੀ। ਉਹ ਤਾਂ ਗਏ ਜਹਾਨੋਂ ਖਾਲੀ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ। ਉਹ ਤਾਂ ਗਏ ਜਹਾਨੋਂ ਖਾਲੀ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ।
ਜਿਨ੍ਹਾਂ ਨੇ ਸਿਦਕ ਉਹ ਪਰਮੇਸ਼ਰ ਤੇ ਰੱਖਿਆ, ਭਰੋਸਾ ਰੱਖਿਆ, ਭਾਵੇਂ ਮਾਲਕਾ ਮਾਰ ਦੇ, ਭਾਵੇਂ ਰੱਖ ਦੇ, ਤੇਰਾ ਦਰ ਨਹੀਂ ਛੱਡਣਾ। ਸਿਰਫ ਤੇਰੇ ਦਰ ਤੇ ਇਹ ਸੀਸ ਝੁਕੇਗਾ। ਕਿਸੇ ਦੇਵੀ ਦੇਵਤੇ, ਪੀਰ ਫਕੀਰ ਦੇ ਅੱਗੇ ਇਹ ਸਜਦਾ ਨਹੀਂ ਹੋਵੇਗਾ। ਹੋਵੇਗਾ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੋਵੇਗਾ। ਤੇਰੇ ਦਰ ਤੋਂ ਪ੍ਰਾਪਤ ਕਰਨਾ ਆ। ਦੁਨੀਆ ਜੋ ਕਹਿੰਦੀ ਕਹੀ ਜਾਵੇ, ਲੋਕ ਜੋ ਕਹਿੰਦੇ ਨੇ ਕਹੀ ਜਾਵਣ, ਪਰ ਤੇਰੇ ਦਰ ਤੋਂ ਬਗੈਰ ਮੈਂ ਕਿਸੇ ਅੱਗੇ ਜਾ ਕੇ ਸਜਦਾ ਨਹੀਂ ਕਰਨਾ। ਮੈਨੂੰ ਕੁਝ ਮਿਲੇ ਭਾਵੇਂ ਨਾ ਮਿਲੇ, ਭਾਵੇਂ ਦੁੱਖ ਹੋਵਣ, ਭਾਵੇਂ ਭੁੱਖ ਆਵੇ, ਪਰ ਮੈਂ ਤੇਰਾ ਦਰ ਨਹੀਂ ਛੱਡਣਾ। ਜੁੜੇ ਰਹੀਏ, ਫਿਰ ਉਹ ਐਸੇ ਦੁੱਖ ਮੇਟਦਾ, ਐਸੀ ਭੁੱਖ ਮੇਟਦਾ, ਦੁਨੀਆ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਂਦੀਆਂ। ਐਸੀਆਂ ਬਰਕਤਾਂ ਝੋਲੀਆਂ ਬਰਕਤਾਂ ਦੇ ਨਾਲ ਭਰਦਾ ਆ। ਦੁਨੀਆ ਦੇ ਲੋਕ ਵੇਂਹਦੇ ਨੇ ਜਿਹੜੇ ਗੱਲਾਂ ਕਰਦੇ ਸੀ ਕਿ ਇਹ ਕੀ ਕਰਦਾ ਸੀ, ਇਹ ਗੁਰਦੁਆਰੇ ਜਾਂਦਾ। ਗੱਲਾਂ ਕਰਨ ਵਾਲਿਆਂ ਦਾ ਰਹਿਣਾ ਕੱਖ ਨਹੀਂ ਤੇ ਗੁਰਦੁਆਰੇ ਆਉਣ ਵਾਲਿਆਂ ਦਾ ਸਾਰਾ ਕੁਝ ਹੀ ਮਾਲਕ ਨੇ ਮੇਟ ਕੇ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਦੇਣੀਆਂ ਨੇ, ਕਿਉਂਕਿ ਉਹਨੇ ਤੇ ਆਪਣੇ ਕਰਮ ਬਦਲ ਲਏ ਤੇ ਗੱਲਾਂ ਕਰਨ ਵਾਲੇ ਨੇ ਆਪਣੇ ਕਰਮ ਹੋਰ ਪਾਪਾਂ ਦਾ ਘੜਾ ਭਰ ਲਿਆ। ਤੇ ਜਿਹੜੇ ਫਿਰ ਪਾਪ ਕਰਦੇ ਨੇ, ਮਹਾਰਾਜ ਨੇ ਬਾਣੀ 'ਚ ਲਿਖ ਦਿੱਤੀ ਗੱਲ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਨਾਨਕ ਜਿਉ ਮਥਨ ਮਾਧਾਣੀਆਂ, ਤਿਉ ਮੱਥੇ ਧਰਮ ਰਾਏ। ਉਹਨਾਂ ਨੂੰ ਧਰਮ ਰਾਜ ਰਿੜਕਾ ਚਾੜ੍ਹਦਾ, ਜਿਵੇਂ ਦਹੀਂ ਨੂੰ ਮਧਾਣੀ ਰਿੜਕਾ ਚਾੜ੍ਹਦੀ ਐ। ਸਤਿਗੁਰੂ ਜੀ ਕਹਿੰਦੇ, ਇਹ ਦੁਨੀਆ ਦੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਦੁਨੀਆ ਦੀ ਪਰਵਾਹ ਨਾ ਕਰਿਆ ਕਰੋ, ਰਿਸ਼ਤੇਦਾਰਾਂ ਦੀ ਪਰਵਾਹ ਨਾ ਕਰਿਆ ਕਰੋ। ਕਿਸੇ ਨੇ ਤੁਹਾਡੇ ਦੁੱਖ ਦੇ ਸਹਾਈ ਨਹੀਂ ਬਣਨਾ, ਕਿਸੇ ਨੇ ਤੁਹਾਡੀ ਔਖੀ ਘੜੀ ਦੇ ਵਿੱਚ ਨਾਲ ਨਹੀਂ ਖੜਨਾ। ਖੜਨਾ ਕਿਹਨੇ ਆ? ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ।
ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਖੜਨ ਵਾਲਾ ਉਹ ਪਰਮੇਸ਼ਰ ਆ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ। ਇਸ ਕਲਯੁਗ ਯੁੱਗ ਦੇ ਵਿੱਚ ਪਰਮੇਸ਼ਰ ਗੁਰੂ ਨਾਨਕ ਨੇ ਸਾਡੀ ਰੱਖਿਆ ਕਰਨੀ ਹੈ, ਹੋਰ ਸਾਡੀ ਰੱਖਿਆ ਕਰਨ ਵਾਲਾ ਕੋਈ ਵੀ ਨਹੀਂਗਾ। ਇਸ ਕਰਕੇ ਕੇਵਲ ਤੇ ਕੇਵਲ ਭਰੋਸਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਰੱਖਿਆ ਕਰੀਏ। ਜਿਹੜੇ ਆਪ ਬਾਣੀ ਪੜ੍ਹਦੇ ਨੇ, ਹੋਰਨਾਂ ਨੂੰ ਬਾਣੀ ਪੜ੍ਹਾਉਂਦੇ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜਦੇ ਨੇ, ਉਹਨਾਂ ਦੀ ਸੰਗਤ ਕਰਨੀ ਹੈ, ਕਿਉਂਕਿ ਮਹਾਰਾਜ ਕਹਿੰਦੇ ਨੇ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਕਰੋੜਾਂ ਹੀ ਜਨਮਾਂ ਦੇ ਦੁੱਖ ਮਿਟ ਜਾਂਦੇ ਨੇ ਜਦੋਂ ਅਸੀਂ ਸਾਧੂਆਂ ਦੇ ਨਾਲ ਮਿਲ ਕੇ ਜਪਦੇ ਆਂ, ਜਦੋਂ ਸਾਧੂਆਂ ਦੇ ਨਾਲ ਮਿਲ ਕੇ ਸੇਵਾ ਕਰਦੇ, ਜਦੋਂ ਸਾਧੂਆਂ ਦੇ ਨਾਲ ਮਿਲ ਕੇ ਦਾਨ ਪੁੰਨ ਕਰਦੇ ਆਂ ਤੇ ਮੁਖ ਤੋਂ ਜਪਦੇ ਆਂ ਸਤਿਨਾਮ ਸ੍ਰੀ, ਉਦੋਂ ਦੁੱਖ ਮਿਟਦੇ ਨੇ, ਉਦੋਂ ਭੁੱਖ ਮਿਟਦੀ ਹੈ, ਕਲ ਕਲੇਸ਼ ਲੜਾਈਆਂ ਝਗੜੇ ਮਿਟ ਜਾਂਦੇ ਨੇ। ਪਰ ਗੱਲ ਹੈ, ਪੂਰਨ ਭਰੋਸਾ ਰੱਖ ਕੇ ਉਸ ਨਿਰੰਕਾਰ ਦੇ ਚਰਨਾਂ ਨਾਲ ਜੁੜ ਕੇ ਜੀਵਨ ਦਾ ਲਾਹਾ ਪ੍ਰਾਪਤ ਕਰਿਆ ਕਰੋ। ਹਰ ਮਹੀਨੇ ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਆਪਣੇ ਆਪ ਹੀ ਚੇਤਾ ਰੱਖਿਆ ਕਰੋ ਕਿ ਅਸੀਂ ਜਾਣਾ। ਕਈਆਂ ਨੇ, ਭੈਣਾਂ ਨੇ, ਵੀਰਾਂ ਨੇ ਫੋਨ ਕਰ ਕਰਕੇ ਪੁੱਛਿਆ ਕਿ ਆਉਣਾ ਆ, ਤੇ ਕਈ ਐਸੇ ਸਨ ਕਿ ਬਾਬਾ ਜੀ ਅਸੀਂ ਆਈਏ ਕਿ ਨਾ ਆਈਏ। ਕਈਆਂ ਦਾ ਸਵਾਲ ਐਵੇਂ ਦਾ ਸੀ। ਮੈਂ ਆਖਿਆ ਤੁਹਾਡੀ ਮਰਜ਼ੀ ਆ, ਆਉਣਾ ਤੇ ਆਓ, ਨਹੀਂ ਆਉਣਾ ਤੇ ਨਾ ਆਓ। ਕੋਈ ਕਿਸੇ ਵਾਸਤੇ ਨਹੀਂ ਆਉਂਦਾ, ਆਪੋ ਆਪਣਾ ਲੈਣ ਆਉਂਦਾ, ਆਪੋ ਆਪਣਾ ਖੱਟਣ ਆਉਂਦਾ ਆ। ਜਿਹੜਾ ਆ ਗਿਆ ਲਾਹਾ ਲੈ ਗਿਆ, ਜਿਹੜਾ ਸੁੱਤਾ ਰਹਿ ਗਿਆ ਉਹਦਾ ਐਵੇਂ ਮਹੀਨਾ ਲੰਘ ਜਾਣਾ। ਇਹ ਤੇ ਲਾਹਾ ਲੈਣ ਵਾਲਾ ਸਮਾਂ ਆ। ਭਾਗਾਂ ਦੇ ਨਾਲ ਮਹਾਰਾਜ ਕਹਿੰਦੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਤੂੰ ਆਪਣੇ ਜਨਮ ਨੂੰ ਬਰਬਾਦੀ ਵਾਲੇ ਪਾਸੇ ਲੈ ਕੇ ਜਾ ਰਿਹਾ। ਜੇ ਅੱਜ ਸੰਗਤ ਕਰਨ ਦਾ ਮੌਕਾ ਮਿਲਿਆ, ਮਹੀਨੇ ਦੇ ਵਿੱਚ ਇੱਕ ਹੀ ਰਾਤ ਜਾਗਣ ਦਾ ਮੌਕਾ ਮਿਲਿਆ, ਅੰਮ੍ਰਿਤ ਵੇਲਾ ਸੰਭਾਲਣ ਦਾ ਮੌਕਾ ਮਿਲਿਆ, ਕਿਉਂ ਉਹਨੂੰ ਹੱਥੋਂ ਗਵਾਇਆ ਕਰੀਏ? ਸਾਰੇ ਆਇਆ ਕਰੋ, ਲਾਹਾ ਲਿਆ ਕਰੋ। ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਜਦੋਂ ਵੀ ਜਾ ਕੇ ਨਤਮਸਤਕ ਹੋਣਾ, ਬੜੀ ਭਾਵਨਾਤਮਕ ਅਵਸਥਾ ਦੇ ਨਾਲ ਜਾ ਕੇ ਅੱਖਾਂ ਨੀਵੀਆਂ, ਹੱਥ ਜੁੜੇ, ਮੁਖ ਦੇ ਵਿੱਚੋਂ ਇਹੀ ਕਹਿਣਾ ਆ ਕਿ ਦਾਤਿਆ, ਅਸੀਂ ਤੇਰੇ ਦਰ ਤੇ ਆਏ ਆ, ਨਾ ਸਾਨੂੰ ਨਾਮ ਜਪਣਾ ਆਉਂਦਾ, ਨਾ ਸਾਨੂੰ ਸੇਵਾ ਕਰਨੀ ਆਉਂਦੀ ਹੈ, ਨਾ ਸਾਨੂੰ ਦਾਨ ਪੁੰਨ ਕਰਨਾ ਆਉਂਦਾ। ਜਿਵੇਂ ਦੇ ਆ ਤਿਵੇਂ ਦੇ ਤੇਰੇ ਦਰ ਤੇ ਆਏ ਆ, ਸਾਨੂੰ ਆਪਣਾ ਬਣਾ ਲੈ। ਅਸੀਂ ਤੇਰੇ ਦਰ ਤੇ ਆਏ, ਅਸੀਂ ਤੇਰੇ ਆ।
ਇਸ ਕਰਕੇ ਜਾ ਕੇ ਐਵੇਂ ਸੀਸ ਝੁਕਾਇਓ, ਖੈਰ ਕਿਤੇ ਬਾਬਾ ਬੁੱਢਾ ਸਾਡੇ ਤੇ ਤਰਸ ਕਰਕੇ ਸਾਨੂੰ ਆਪਣਾ ਬਣਾ ਲਵੇ। ਜਿਸ ਦਿਨ ਉਹਨੇ ਆਪਣਾ ਬਣਾ ਲਿਆ, ਦੁੱਖ ਤੇ ਨੇੜੇ ਆਉਣੇ ਨਹੀਂ ਗੇ, ਦੁੱਖ ਤੇ ਦੂਰ ਭੱਜ ਜਾਣੇ ਨੇ। ਕਲ ਕਲੇਸ਼ ਮਨ ਦੇ ਜਿਹੜੇ ਉਹ ਦੂਰ ਹੋ ਜਾਣੇ ਨੇ। ਹੌਲੀ ਹੌਲੀ ਨਾਮ ਜਪੋ, ਬਰਕਤਾਂ ਵਸਦੀਆਂ ਜਾਣੀਆਂ। ਹਰ ਲੋੜ ਤਨ ਦੀ, ਮਨ ਦੀ, ਸਾਰੀਆਂ ਲੋੜਾਂ ਪਰਮੇਸ਼ਰ ਪੂਰੀਆਂ ਕਰਨ ਵਾਲਾ, ਕਿਉਂਕਿ ਮਹਾਰਾਜ ਨੇ ਬਾਣੀ ਵਿੱਚ ਇਹ ਲਿਖ ਕੇ ਗੱਲ ਹਵਾਲਾ ਦੇਤਾ, ਜਿਤੜੇ ਫਲ ਮਨ ਬਾਂਛੀਐ, ਤਿਤੜੇ ਸਤਿਗੁਰ ਪਾਸ। ਜੋ ਜੋ ਕੁਝ ਮਨ ਚਾਹੁੰਦਾ ਉਹਨੂੰ ਉਹ ਮਿਲਦਾ ਆ। ਇਸ ਦਰ ਤੇ ਤਨ ਨੂੰ ਵੀ ਖੁਰਾਕ ਮਿਲਦੀ ਐ, ਮਨ ਨੂੰ ਵੀ ਖੁਰਾਕ ਮਿਲਦੀ। ਜਿਹੜਾ ਆਉਂਦਾ ਆ, ਖੁਸ਼ੀਆਂ ਖੇੜੇ ਬਰਕਤਾਂ ਲੈ ਕੇ ਜਾਂਦਾ। ਸਤਿਗੁਰੂ ਸਾਰੀਆਂ ਸੰਗਤਾਂ ਨੂੰ ਨਾਮਦਾਨ, ਗੁਰਸਿੱਖੀ ਜੀਵਨ ਦੇ ਨਾਲ ਜੋੜਨ। ਇਸੇ ਤਰ੍ਹਾਂ ਵੱਧ ਚੜ੍ਹ ਕੇ ਲਾਹਾ ਲਿਆ ਕਰੋ। ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਦੀਆਂ ਧੂੜੀ ਮੱਥੇ ਨਾਲ ਚੁੱਕ ਕੇ ਲਾ ਕੇ ਅਸੀਸ ਲਿਆ ਕਰੋ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।